ਇਹ ਜਾਂਦੇ ਨੇਗੇ ਜੀ ਸੋਹੀ ਸਾਹਿਬ ਫਿਲਮ ਸਟਾਰ, ਤੇ ਦੇਖਦੇ ਆਂ, ਗੱਲਬਾਤ ਕਰਦੇ ਆਂ, ਮਿਲਦੇ ਆਂ ਉਹਨਾਂ ਨੂੰ। ਇਹ ਨੇ ਜੀ ਸੋਹੀ ਸਾਹਿਬ, ਕੋਈ ਹੈਗੀ ਹੈਗੀ ਸਟਾਰਾਂ ਦੀ ਗੱਲ ਆ, ਫਿਰਦੇ ਨੇਗੇ ਸੈਰ ਕਰਦੇ ਸਵੇਰੇ ਸਵੇਰੇ। ਤੇ ਆ ਜਾਓ, ਮਿਲਦੇ ਆਂਗੇ, ਕਰਦੇ ਆਂਗੇ ਗੱਲਬਾਤ, ਫੋਟੋ ਫੋਟੋ ਕਰਾਉਣੇ ਹੈਗੇ। ਬਹੁਤ ਦੇਖਿਆ ਹੈਗਾ ਫਿਲਮਾਂ 'ਚ ਤੇ ਅੱਜ ਅਸਲੀ 'ਚ ਦੇਖਦੇ ਆਂਗੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਰ, ਠੀਕ ਹੋ?
ਜੀ।
ਹੋਰ ਠੀਕ ਹੋ ਜੀ? ਤੁਹਾਨੂੰ ਫਿਲਮਾਂ 'ਚ ਬਹੁਤ ਵਾਰੀ ਦੇਖਿਆ, ਅੱਜ ਪਹਿਲੀ ਵਾਰੀ ਦੇਖਿਆ ਜੀ।
ਹਾਂ ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੋ ਜੀ?
ਬਸ ਕਿਰਪਾ ਦਾਤੇ ਦੀ।
ਠੀਕ ਹੈ ਜੀ। ਤੇ ਲਓ ਜੀ,
ਉਹਦੇ ਚ ਬਹੁਤ ਤਾਰੀਫਾਂ ਬਹੁਤ ਖੱਟੀਆਂ।
ਠੀਕ ਹੈ ਜੀ।
ਹਾਂ, ਮੇਰੇ ਤੋਂ ਪਹਿਲਾਂ ਜਿਹੜਾ ਮੈਂ ਉਹ ਰੋਲ ਕਰਦੇ ਸੀ, ਸਾਡੇ ਇੱਥੇ ਆਉਂਦੇ ਮੁਸਲਿਮ ਰੋਲ,
ਠੀਕ ਹੈ ਜੀ।
ਠੀਕ ਹੈ ਜੀ।
ਕਈ ਵਾਰੀ ਪੰਗੇ ਵੀ ਪੈ ਜਾਂਦੇ ਸੀ, ਮੁੰਡੇ ਵਿਚਾਰੇ ਭੱਜ ਜਾਂਦੇ ਸੀਗੇ ਡਰਦੇ ਮਾਰੇ ਨਿਹੰਗ ਸਿੰਘਾਂ ਤੋਂ।
ਠੀਕ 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 ਹੈ ਜੀ।
ਉਹ ਥੋੜਾ ਜਿਹੜੇ ਉਹਨਾਂ ਦੇ ਬਾਬਾ ਜੀ ਸੀ ਨਾ ਉਹਨਾਂ ਦੇ,
ਹਾਂਜੀ।
ਅਸੀਂ ਮੋਰਿੰਡੇ ਗੁਰਦੁਆਰਾ ਸਾਹਿਬ
ਠੀਕ ਹੈ ਜੀ।
ਉੱਥੇ ਰਾਤ ਨੂੰ ਨਾਟਕ ਕਰਨਾ ਸੀਗਾ।
ਠੀਕ ਹੈ ਜੀ।
ਅਸੀਂ ਬਾਬਾ ਜੀ ਨੇ ਬੇਨਤੀ ਕੀਤੀ, ਸ਼ਾਇਦ ਸੰਤਾ ਸਿੰਘ ਜੀ ਹੀ ਖੜੇ ਸੀ, ਪਤਾ ਨਹੀਂ, ਮੈਨੂੰ ਨਹੀਂ ਯਾਦ, ਬਹੁਤ ਦੇਰ ਦੀ ਗੱਲ ਹੈ,
ਠੀਕ ਹੈ।
75 76 70 ਦੀ ਗੱਲ ਹੈ।
ਠੀਕ
ਉਹਨੂੰ ਗੁਰਦਾਸ ਮਾਨ ਵੀ ਸਾਡੇ ਨਾਲ ਹੁੰਦਾ ਸੀ, ਉਹ ਸੂਫੀ ਫਕੀਰ ਦਾ ਰੋਲ ਕਰਦਾ ਸੀ।
ਠੀਕ ਹੈ।
ਤੇ ਉਹਨਾਂ ਨੂੰ ਕਿਹਾ, ਬਾਬਾ ਜੀ ਗੁਰੂ ਸਾਹਿਬ ਦਾ ਨਾਟਕ ਕਰ ਰਹੇ ਹਾਂ ਤੇ ਆਓ ਤੁਸੀਂ ਰਾਤ ਦੇਖਿਓ, ਬਹੁਤ ਬਹੁਤ ਵਧੀਆ ਸੋਹਣਾ ਲੱਗੇਗਾ,
ਹਾਂਜੀ ਹਾਂ। ਠੀਕ ਹੈ।
ਗੁਰੂ ਸਾਹਿਬ ਦੀ ਕੁਰਬਾਨੀ ਕਿਵੇਂ ਕਿਵੇਂ ਹੋਈ, ਕੀ ਹੋਇਆ, ਉਹ ਸਾਰਾ ਬਹੁਤ ਵਧੀਆ।
ਹਾਂਜੀ ਹਾਂਜੀ। ਠੀਕ
ਇੱਦਾਂ ਜ਼ਰੂਰ ਆਵਾਂਗੇ ਜੀ। ਹਾਂ ਜੀ।
ਠੀਕ ਹੈ।
ਚਾਰ ਪੰਜ ਜਿਹੜੇ ਖਾਸ ਖਾਸ ਸੀ ਉਹ ਬਾਬਾ ਜੀ ਦੇ ਨਾਲ ਸਟੇਜ 'ਤੇ ਬਹਿ ਗਏ, ਬਾਕੀ ਸਿੰਘ ਅੱਗੇ ਬਹਿ ਗਏ ਥੱਲੇ।
ਠੀਕ ਹੈ ਜੀ।
ਤੇ ਦੇਖੀ ਜੇ 15-20 ਮਿੰਟ ਬਾਅਦ ਸਾਰੇ ਘਰ ਉੱਠ ਕੇ ਤੁਰ ਗਏ।
ਠੀਕ ਹੈ।
ਅਸੀਂ ਸਵੇਰੇ ਮੱਥਾ ਟੇਕਣ ਗਏ ਗੁਰਦੁਆਰਾ ਸਾਹਿਬ, ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ ਰਾਤ ਨਾਟਕ ਤੇ ਸਿੰਘਾਂ ਨੇ ਦੇਖਿਆ ਹੀ ਨਹੀਂ ਪੂਰਾ।
ਹਾਂ। ਹਾਂ ਜੀ।
ਉਹ ਕਹਿੰਦੇ ਭਾਈ ਬਸ ਇੱਦਾਂ ਹੀ ਆ, ਉਹ ਉਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ ਵੀ ਇਹ ਨਾਟਕ ਹੈ ਜਾਂ ਅਸਲੀ ਨੇ।
ਹਾਂ ਜੀ ਹਾਂ।
ਕਹਿੰਦੇ ਮੇਰੇ ਕੋਲੇ ਆਏ, ਮੈਨੂੰ ਕਹਿੰਦੇ ਬਾਬਾ ਜੀ ਨੂੰ ਗੱਡੀ ਚਾੜ੍ਹਤੀ ਹੈ। ਕਹਿੰਦੇ ਮੈਂ ਕਿਹਾ ਉਹ ਦੇਖੋ ਦੇਖੋ, ਤੁਸੀਂ ਐਂ ਕਰੋ ਜਾ ਕੇ ਸੌਂ ਜਾਓ, ਤੁਹਾਨੂੰ ਨਹੀਂ ਪਤਾ ਹੈਗਾ। ਉਹ ਮੁੰਡੇ ਪੜ੍ਹੇ ਲਿਖੇ ਉਹ ਨਾਟਕ ਕਰਦੇ ਨੇ ਬਾਬਾ ਜੀ ਦਾ, ਮੁਸਲਮਾਨ ਥੋੜ੍ਹੀ ਨੇ।
ਹਾਂ ਜੀ ਹਾਂ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਮੁਸਲਮਾਨ ਵੀ ਹੋਣ ਉਹ ਨਾਟਕ ਕਰ ਰਹੇ ਨੇ ਗੁਰੂ ਸਾਹਿਬ ਦਾ।
ਹਾਂ ਜੀ। ਹਾਂ ਜੀ ਹਾਂ।
ਤੇ ਉਹ ਕਿਸੇ ਨੇ ਮੁਸਲਮਾਨ ਬਣਨਾ ਹੈ, ਕਿਸੇ ਨੇ ਪੰਡਤ ਬਣਨਾ ਹੈ, ਕਿਸੇ ਨੇ ਹਾਂ।
ਨਾਟਕਾਂ ਦੇ ਵਿੱਚ ਤਾਂ ਫਿਰ ਐਂ ਹੁੰਦਾ ਜੀ, ਜਿਹੜਾ ਰੋਲ ਮਿਲ ਗਿਆ ਉਹ ਕਰਨਾ ਹੀ ਪੈਣਾ।
ਇੱਕ ਵਾਰੀ ਬਾਬੇ ਬਕਾਲੇ ਦੀ ਟਿਵਾਣਾ ਸਾਹਿਬ ਦਾ ਭਤੀਜੇ ਦਾ ਮੁੰਡਾ ਸੀ ਪਾਲ ਟਿਵਾਣਾ ਸਾਹਿਬ ਦਾ, ਉਹ ਏਡਾ ਵੱਡਾ ਕੱਦ, ਹੁਣ ਤਾਂ ਚਲਾਣਾ ਕਰ ਗਿਆ ਮੁੰਡਾ, ਹੁਣ ਤਾਂ ਭੱਜੀ ਗਿਆ।
ਠੀਕ। ਹਾਂ।
ਉਹਨੂੰ ਲੱਭਦੇ ਫਿਰ ਕਹਿੰਦੇ ਉਹ ਕਿੱਥੇ ਹੈ ਜਿਹੜਾ ਉਹ ਸਿੰਘ ਕੁੜੀ ਨੂੰ ਧੱਕੇ ਮਾਰਦਾ ਸੀ, ਉਹ ਕਿੱਥੇ ਹੈ?
ਠੀਕ ਹੈ ਜੀ। ਠੀਕ।
ਇੱਥੇ ਰਾਏਕੋਟ ਅਸੀਂ ਮੰਡੀ 'ਚ ਕੀਤਾ, ਮੇਰੀ ਬੀਬੀ ਚਲੀ ਗਈ ਇੱਥੋਂ, ਉਹ ਪੀਪੀ ਜੇ ਲੈ ਕੇ, ਪਨੀਆਂ ਪੁਨੀਆਂ ਜਿਹੀਆਂ ਲੈ ਕੇ, ਉਹ ਬੁੜੀਆਂ ਬੈਠੀਆਂ ਗਾਲਾਂ ਕਿ ਆਹ ਟੁੱਟ ਪਣਾ ਮਰਦਾ ਨਹੀਂ, ਆਉਂਦਾ ਅੱਗ ਲਾ ਕੇ ਤੁਰ ਜਾਂਦਾ, ਸੂਬੇ ਸੂਬੇ ਨੂੰ ਉਂਗਲ ਲਾਈ ਜਾਂਦਾ, ਇਹੀ ਲਾਉਂਦਾ, ਇਹੀ ਇਹ ਮਰੂ ਕਦੋਂ ਟੁੱਟ ਗਾਲਾਂ ਕੱਢੀ ਜਾ।
ਠੀਕ ਹੈ ਜੀ। ਠੀਕ ਹੈ ਜੀ।
ਬੀਬੀ ਕਹਿੰਦੀ ਨਹੀਂ ਭੈਣੇ, ਇਹ ਕੋਈ ਮੁਸਲਮਾਨ ਨਹੀਂ, ਮੇਰਾ ਮੁੰਡਾ, ਨਾਟਕ ਕਰਦੇ ਨੇ, ਤੁਸੀਂ ਉਹ ਲੱਗੀਆਂ ਗਾਲਾਂ ਕੱਢਣ, ਬੱਸ ਕਰੋ ਹੁਣ।
ਠੀਕ ਹੈ। ਉਹਨਾਂ ਨੂੰ ਪਤਾ ਨਹੀਂ ਨਾ ਹੁੰਦਾ ਜੀ ਲੋਕਾਂ ਨੂੰ ਨਾਟਕ ਕਰਦੇ ਨੇ।
ਹਾਂ ਪਤਾ ਨਹੀਂ। ਨਹੀਂ ਨਹੀਂ, ਕਈ ਵਾਰੀ ਤਾਂ ਤਰਸ ਜਿਹਾ ਵੀ ਆਉਂਦਾ ਹੁੰਦਾ ਆਪਣੇ ਉਹ ਜਿਹੜੇ ਭੁੱਖ ਹੜਤਾਲ ਰੱਖ ਕੇ ਚਲਾਣਾ ਕਰ ਗਏ ਸੀ ਅੰਮ੍ਰਿਤਸਰ ਕੋਲੇ, ਤੇ ਬਾਬਾ ਬਕਾਲਾ ਤੋਂ ਇੱਧਰਲੇ ਪਾਸੇ।
ਠੀਕ ਹੈ।
ਬਾਬਾ ਸੂਰਤ ਸਿੰਘ।
ਬਾਪੂ ਸੂਰਤ ਸਿੰਘ ਜੀ।
ਨਹੀਂ ਨਹੀਂ, ਇਹ ਤਾਂ ਹੁਣ ਦੀ ਗੱਲ ਹੈ।
ਅੱਛਾ, ਪਹਿਲਾਂ ਵੇਲੇ।
ਹਾਂ, ਉਹਨਾਂ ਨੇ ਕਿਹਾ ਸੀ ਉਹ ਉੱਠੇ ਹੀ ਨਹੀਂ ਵਰਤ ਤੋਂ।
ਠੀਕ ਹੈ ਜੀ।
ਹਾਂ, ਅੱਗੇ ਤਾਂ ਹੁੰਦਾ ਨਾ ਮੌਨ ਵਰਤ, ਮਰਨ ਵਰਤ ਰੱਖ ਲਿਆ,
ਹਾਂ ਜੀ।
ਸੰਤ ਅਤਰ ਹੁੰਦੇ ਸੀਗੇ।
ਅੱਛਾ, ਹਾਂ ਹਾਂ, ਅਤਰ ਸਿੰਘ ਦਾ ਫਿਲਮ।
ਹਾਂ, ਉਹ ਇੰਨੀ ਵਾਰੀ ਉਹ ਭਾਈ ਮੈਂ ਚਰਬੀ ਢਾਲ ਕੇ ਪਾਤੀ, ਉਹ ਪਾਤੀ, ਕਦੇ ਨਹੀਂ ਮਰੇ ਉਹ। ਹੈਂ, ਉੱਥੇ ਹਰਿਮੰਦਰ ਸਾਹਿਬ 'ਚ ਕੜਾਹੇ ਰੱਖ ਲਿਓ, ਉਹ ਕਰ ਲਿਓ, ਉਹਨਾਂ ਨਾਟਕ ਬਹੁਤ ਕਰਦੇ ਲੋਕ, ਮਰਨਾ ਬਹੁਤ ਔਖਾ ਹੁੰਦਾ ਉਹਨਾਂ ਦਾ।
ਹੂੰ। ਸਹੀ ਗੱਲ ਹੈ, ਸਹੀ ਗੱਲ।
ਯਾਰ ਨਾਂ ਬੜਾ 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 ਵੱਡਾ ਨਾਂ ਹੋਇਆ ਸੀ, ਬਾਅਦ ਚ ਤਾਂ ਇਹ ਭੁੱਲ ਹੀ ਗਏ।
ਠੀਕ।
ਉਹਨਾਂ ਨੂੰ ਜਿਹਨਾਂ ਦੀ ਮੈਂ ਗੱਲ ਕਰਦਾ, ਉਹਨਾਂ ਦੇ ਪਿੰਡ ਅਸੀਂ ਨਾਟਕ ਕੀਤਾ ਸੜਕ ਦੇ ਨਾਲ ਹੀ ਸੀ।
ਠੀਕ। ਠੀਕ ਹੈ।
ਹੁਣ ਪਿੰਡ ਵਾਲੇ ਬੁੜੇ ਬੁੜੀਆਂ ਉਹ ਬਹੁਤ ਇਮੋਸ਼ਨਲ ਹੁੰਦੇ ਨੇ, ਉਹ ਨਾਟਕ ਦੇਖਣ ਬਹਿ ਗਏ, ਉਹਨਾਂ ਦੀਆਂ ਅੱਖਾਂ 'ਚੋਂ ਦਾੜ੍ਹੀਆਂ ਭਿੱਜੀਆਂ ਪਈਆਂ, ਪਰ ਲੈ ਜਿਹੜਾ ਹੰਝੂ ਡਿੱਗਣਾ।
ਹਾਂ, ਹੁੰਦੇ ਆ, ਹੁੰਦੇ ਆ। ਛੇਤੀ ਭਾਵੁਕ ਹੋ ਜਾਂਦੇ।
ਮੈਨੂੰ ਲੱਗਿਆ ਯਾਰ ਇਹ ਨਾਟਕ ਬੰਦ ਕਰ ਦੇਣਾ ਚਾਹੀਦਾ, ਵਿਚਾਰੇ ਰੋਂਦੇ ਆ।
ਹਾਂ ਜੀ।
ਮੈਨੂੰ ਐਂ ਅਹਿਸਾਸ ਹੋਇਆ।
ਛੇਤੀ ਹੁੰਦੇ ਆ ਇਮੋਸ਼ਨਲ ਪਿੰਡਾਂ ਵਾਲੇ।
ਹਾਂ, ਪਤਾ ਨਹੀਂ ਗੱਲ ਨਹੀਂ ਕਰਨਾ, ਪਰ ਫਿਰ ਆਇਆ ਨਹੀਂ ਯਾਰ, ਇਹਨਾਂ ਨੂੰ ਪਤਾ ਤਾਂ ਲੱਗਦਾ ਹੈ ਕਿ ਉਦੋਂ ਕੀ ਕੀ ਹੋਇਆ ਸੀ, ਕਿਵੇਂ ਹੋਇਆ ਸੀ।
ਸਹੀ, ਹਾਂ, ਪਤਾ ਵੀ ਲੱਗਣਾ ਚਾਹੀਦਾ ਜੀ ਫੇਰ ਹੀ।
ਉਦੋਂ ਨਿਰਮਲ ਰਿਸ਼ੀ ਕਰਦੀ ਸੀ ਰੋਲ ਇੱਕ, ਜਿਹੜਾ ਚਾਂਦਨੀ ਚੌਕ ਸੀ, ਉਹ ਸੱਚੇ ਪੱਤਰ ਲਏ ਸੀਗੇ ਤੇ ਇੱਕ ਉੱਥੇ ਇੱਕ ਔਰਤ ਫਿਰਦੀ ਹੁੰਦੀ ਸੀ, ਉਹਨੇ ਮਾਰੀ ਸੀ ਚੰਘਾੜ ਜਦੋਂ ਗੁਰੂ ਸਾਹਿਬ ਦਾ ਸੀਸ ਅਲੱਗ ਹੋਇਆ ਨਾ, ਉਹਨੇ ਕਿਹਾ ਸੀ ਲੋਕੋ ਭਾਣਾ ਵਰਤ ਗਿਆ।
ਸੈਰ ਤੇ ਫਿਰ ਡੇਲੀ ਜਾਂਦੇ ਹੋ ਜੀ? ਠੀਕ ਹੈ ਜੀ। ਹਾਂ।
ਜਦੋਂ ਇਹ ਕਿਹਾ
ਹਾਂ।
ਮੈਂ ਰੋ ਪਿਆ, ਮੈਂ ਚੁੱਪ ਹੀ ਨਾ ਕਰਾਂ ਤੋਂ। ਜਦੋਂ ਅਸੀਂ ਬਾਬੇ ਬਕਾਲੇ ਕੀਤਾ ਸੀਗਾ ਨਾਟਕ, ਟਿਵਾਣਾ ਸਾਹਿਬ ਕਹਿਣ ਉਹ ਪੁੱਤ ਕੋਈ ਨਹੀਂ ਤੈਨੂੰ ਭੇਜਾਂਗੇ। ਮੇਰੇ ਇੱਧਰ ਮੇਰੀਆਂ ਭੈਣਾਂ ਦਾ ਵਿਆਹ ਸੀਗਾ ਪਿੰਡ, ਦੋ ਦਾ ਇਕੱਠਾ ਹੀ, ਇੱਕ ਅੱਜ ਇੱਕ ਕੱਲ੍ਹ ਆਏ।
ਠੀਕ।
ਮੈਂ ਕਿਹਾ ਯਾਰ, ਮੈਂ ਟਿਵਾਣਾ ਸਾਹਿਬ ਨੂੰ ਕਿਹਾ, ਮੈਂ ਕਿਹਾ ਨਹੀਂ ਨਹੀਂ ਨਹੀਂ, ਮੈਂ ਉਸ ਕਰਕੇ ਨਹੀਂ ਰੋ ਰਿਹਾ, ਮੈਂ ਪਹਿਲੀ ਵਾਰੀ ਆਇਆ ਬਾਬੇ ਬਕਾਲੇ।
ਬਾਬੇ
ਹਾਂ, ਬਾਬਾ ਸਾਹਿਬ ਦਾ ਭੋਰਾ ਦੇਖਿਆ ਜਿੱਥੇ ਉਹ ਬੰਦਾ ਅੰਦਰ ਜੁੜ ਜਾਂਦਾ, ਜੁੜ ਜਾਂਦਾ।
ਜੁੜ ਜਾਂਦੇ ਸੀ।
ਜਦੋਂ ਉਹ ਸੀਨ ਆਇਆ ਫਿਰ ਮੇਰਾ ਰੋਣ ਹੀ ਨਾ ਬੰਦ ਹੋਵੇ। ਫਿਰ ਮੈਨੂੰ ਕਹਿੰਦੇ ਤੂੰ ਕੱਲ੍ਹ ਨੂੰ ਜਾਣਾ, ਮੈਂ ਗੱਡੀ ਭੇਜੂੰ ਬਿਆਸ ਤੱਕ, ਅੱਗੇ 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 ਟ੍ਰੇਨਾਂ ਜਾਂਦੀਆਂ ਨੇ, ਮਲੇਰਕੋਟਲੇ ਨੂੰ ਫੇਰ ਟੈਕਸੀ ਕਰਕੇ ਪਿੰਡ ਚਲਾ ਜਾਈਂ, ਫਿਰ ਐਂ ਉਹ ਨਹੀਂ ਹੁੰਦਾ।
ਵਿਆਹ ਕਰਨ ਗੁਲਾਮੀ ਵਿਆਹ ਹੋਇਆ ਸੀ ਦਿਨ ਜਿਹੜਾ ਭੈਣਾਂ ਹੁਣ ਤੱਕ ਮਿਹਣੇ ਦਿੰਦੀਆਂ ਨੇ। ਪ੍ਰਾਹੁਣਿਆਂ ਵਾਂਗੂ ਆਇਆ ਸੀ, ਤੁਰ ਗਿਆ ਮੈਂ ਵਾਪਸ। ਮੈਂ ਕਿਹਾ ਭੈਣੇ ਦੇਖ, ਵਿਆਹ ਤਾਂ ਮੇਰੇ ਤੋਂ ਬਿਨਾਂ ਹੋ ਸਕਦਾ ਸੀ, ਬਹੁਤ ਰਿਸ਼ਤੇਦਾਰ ਸਾਰੇ ਘਰ ਦੇ ਸਾਰੇ ਹੈਗੇ ਹੋ ਤੁਸੀਂ, ਪਰ ਉਹ ਨਾਟਕ ਨਹੀਂ ਹੋ ਸਕਦਾ।
ਠੀਕ।
2-2.5 ਹਜ਼ਾਰ ਬੰਦਾ ਆਇਆ ਹੋਇਆ ਸੀ।
ਨਾਟਕ, ਹਾਂ, ਸਹੀ ਗੱਲ ਹੈ ਜੀ, ਉਹਦੇ ਕਰਕੇ ਸਾਰਾ ਖਰਾਬ ਹੋ ਜਾਂਦਾ ਜੀ।
ਹੂੰ
ਅਸੀਂ ਪਹਿਲੇ ਜਿਹੜਾ ਪਹਿਲਾ ਨਾਟਕ ਕਲਕੱਤੇ ਕੀਤਾ ਸੀ, ਪਹਿਲੇ ਦਿਨ 1 ਲੱਖ ਬੰਦਾ ਸੀਗਾ।
1 ਲੱਖ ਜੀ।
ਹਾਂ, ਇੱਥੋਂ ਦਾ ਨਾਈਆਂ ਦਾ ਹੁੰਦਾ ਸੀ, ਉਹ ਉੱਥੇ ਮੋਟਰ ਉਹਨਾਂ ਦੇ, ਸਰੂਪ ਸਿੰਘ, ਉਹ ਮੇਰੇ ਮਾਮੇ ਦਾ ਦੋਸਤ ਸੀਗਾ।
ਠੀਕ ਹੈ। ਠੀਕ।
ਉਹ ਖੜਾ ਪੌੜੀਆਂ 'ਚ, ਸਟੇਜ 10 ਫੁੱਟ ਉੱਚੀ ਸੀ। ਮੈਂ ਜਾਣ ਕੇ ਮੈਂ ਕਿਹਾ ਖਾਲਸਾ ਜੀ ਸਤਿ ਸ੍ਰੀ ਅਕਾਲ। ਮੇਰੇ ਬਾਣਾ ਜਿਵੇਂ ਤੁਹਾਡੇ ਪਾਸ ਚੋਗਾ ਪਾਇਆ, ਪੀਲਾ ਚੋਗਾ, ਨੀਲਾ ਪੱਗ ਬੰਨੀ ਹੋਈ ਸੀ। ਤੇ ਸਤਿ ਸ੍ਰੀ ਅਕਾਲ ਕਰ। ਮੈਂ ਕਿਹਾ ਸਰੂਪ ਸਿਆਂ ਖੁੱਲ੍ਹ ਕੇ ਨਹੀਂ ਬੋਲਿਆ, ਉਹ ਹਿੱਲ ਗਿਆ। ਉਹ ਵਿਚਾਰ ਦੇਖੇ, ਖਾਲਸਾ ਜੀ ਪਛਾਣਿਆ ਨਹੀਂ? ਮੈਂ ਪਛਾਣਿਆ ਨਹੀਂ ਜੀ। ਸਤਿ ਸ੍ਰੀ ਅਕਾਲ ਜੀ, ਪੈਰੀਆਂ ਉਹ ਮੈਂ ਕਿਹਾ ਪੈਰੀਆਂ ਤਾਂ ਨਾ ਲਾ, ਮੈਂ ਤਾਂ ਤੇਰਾ ਛੋਟਾ ਭਰਾ। ਅੱਛਾ ਜੀ, ਕਿੱਥੋਂ? ਮੈਂ ਕਿਹਾ ਟਿੱਬੇ ਵਾਲੇ ਵਿਸਾਖੀ ਨੂੰ ਜਾਣਦਾ? ਉਹ ਤੁਹਾਡੀ ਪਰਮਜੀਤ ਹੈ। ਇਹ ਪਤਾ ਇਹ ਜਿਹਾ ਕੁਝ ਬਹੁਤ ਹੋਇਆ।
ਹਾਂ, ਸਮਝ ਦਿਮਾਗ ਚੋਂ ਕਈ ਵਾਰ ਨਿਕਲ ਜਾਂਦੀ ਗੱਲ ਬੰਦੇ ਦੀ।
ਹਾਂ, ਨਹੀਂ ਨਹੀਂ, ਐਂ ਕੀ ਪਤਾ ਲੱਗਦਾ।
ਹੂੰ।
ਉਦੋਂ ਦਾੜੀਆਂ ਮੁੱਛਾਂ ਮੁੰਨੀਆਂ ਹੋਈਆਂ ਸੀ, ਨਕਲੀ ਦਾੜੀਆਂ ਲਾਉਂਦੇ ਹੁੰਦੇ ਸੀਗੇ।
ਸਹੀ ਗੱਲ ਹੈ। ਨਕਲੀ ਦਾੜੀਆਂ, ਹਾਂ ਜੀ।
ਕਦੇ ਕੋਈ ਰੋਲ ਕਰਨਾ, ਕਦੇ ਕੋਈ ਕਰਨਾ। ਮੈਂ ਕਹਿੰਦਾ ਹੁੰਦਾ ਸੀ ਕਿ ਭਾਈ ਅਸੀਂ ਤਾਂ ਕਲਾਕਾਰ ਹਾਂ, ਸਾਡੇ ਤੇ ਯਾਰ ਤੂੰ ਕਿੰਤੂ ਪਰੰਤੂ ਨਾ ਕਰਿਆ ਕਰੋ।
ਕਦੇ ਕੋਈ ਹੂੰ। ਹਾਂਜੀ।
ਅਸੀਂ ਪਤਾ ਨਹੀਂ ਕਿੰਨੇ ਰੂਪ ਧਾਰ ਰਹੇ ਹੁੰਦੇ ਨੇ,
ਬਾਹਲਾ ਕਰਦੇ ਆ ਜੀ ਲੋਕ,
ਹੂੰ
ਕਲਾਕਾਰ ਕਿੰਨੇ ਮਿਲਦੇ ਨੇ ਗਿਣੇ ਚੁਣੇ ਨਾ।
ਉਹੀ ਬਾਹਲੇ ਮਿਲਦੇ।
ਉਦੋਂ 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 ਤਾਂ ਬਾਹਲਾ ਮਾੜਾ ਹਾਲ ਸੀ।
ਉਦੋਂ ਤਾਂ ਗਿਣੇ ਚੁਣੇ ਆ।
ਹੁਣ ਤਾਂ ਆਹ ਸੀਰੀਅਲ ਸੂਰੀਅਲ ਬਣਨ ਲੱਗ ਗਏ, ਫਿਲਮਾਂ ਪੰਜਾਬੀ ਦੀਆਂ ਬਹੁਤ ਬਣਨ ਲੱਗ ਗਈਆਂ।
ਹਾਂ। ਹੁਣ ਤਾਂ ਬਹੁਤ ਕੁਝ ਬਣਨ ਲੱਗ ਗਿਆ।
ਉਦੋਂ ਸਾਲ 'ਚ ਇੱਕ ਦੋ ਫਿਲਮਾਂ ਆਉਂਦੀਆਂ ਹੁੰਦੀਆਂ ਸੀ, ਉਹਦੇ ਨਾਲ ਤਾਂ ਭੁੱਖਮਰੀ ਦੇ ਸ਼ਿਕਾਰ ਹੀ ਰਹਿੰਦੇ ਸੀਗੇ।
ਹਾਂ, ਉਦੋਂ ਤਾਂ ਬਹੁਤ ਘੱਟ। ਹਾਂ ਜੀ, ਹਾਂ ਜੀ।
ਮੇਰਾ ਭਾਰ ਜਿੰਨੀ ਦੇਰ ਮੈਂ ਨਾਟਕ ਕੀਤੇ 55 56 ਕਿਲੋ ਹੁੰਦਾ ਸੀ।
ਹਾਂ।
ਸਿਆਲ 'ਚ 56 ਹੋ ਜਾਂਦਾ ਸੀ, ਗਰਮੀਆਂ 'ਚ 55, ਇਹ ਤੋਂ ਵਧੀਆ ਹੀ ਨਹੀਂ।
ਹਾਂਜੀ, ਵਧੀਆ।
ਇੰਨਾ ਇੰਨਾ ਮਤਲਬ ਐ ਖੂਨ ਹੀ ਪਾਇਆ ਜੜਾਂ 'ਚ ਨਾਟਕਾਂ ਦੇ।
ਸਹੀ ਹੈ।
ਹਾਂ, ਬਹੁਤ ਔਖਾ ਕੰਮ ਹੈ।
ਉਦੋਂ ਤਾਂ ਗਿਣਵੇਂ ਚੁਣਵਾਂ ਕੋਈ ਕੋਈ ਬੰਦਾ।
ਚਲੋ ਪਰਮਾਤਮਾ ਨੇ ਉਹਦਾ ਫਲ ਵੀ ਦਿੱਤਾ।
ਹਾਂ, ਦਿੱਤਾ ਜੀ, ਦਿੱਤਾ, ਫਲ ਤਾਂ ਮਿਲਿਆ ਜੀ।
ਮੈਨੂੰ vice chancellor Guru Nanak Dev university Amritsar, ਉਹਨਾਂ ਨੇ ਕਿਹਾ ਸੀ, ਮੈਂ ਉਹਨਾਂ ਨੂੰ ਐਵੇਂ ਟੀਚਰ ਜੀ ਕਰਕੇ ਮੈਂ ਕਿਹਾ ਮੈਂ ਇੱਥੋਂ ਦਾ ਸਟੂਡੈਂਟ ਸੀ ਪਰ ਨਲਾਇਕ ਜ਼ਿਆਦਾ ਸੀ, ਮੈਂ ਪੜ੍ਹਿਆ ਨਹੀਂ ਪੂਰਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਗੱਲ ਹੋਰ ਹੋਈ ਸੀ, ਮੈਂ ਇੱਥੇ ਆਇਆ ਪਿੰਡ, ਹਨੇਰੀਆਂ ਆਈਆਂ ਤੇ ਮੈਂ ਕੋਠੇ ਤੋਂ ਡਿੱਗ ਗਿਆ ਸੀ। ਇਹ ਕੰਨ ਤੋਂ ਮੈਨੂੰ ਹੁਣ ਤੱਕ ਉੱਚਾ ਸੁਣਦਾ, ਇਹ ਮੈਂ ਸੁਣਦਾ ਹੀ ਨਹੀਂ, ਇੱਕ ਨਾਲ ਹੀ ਸਾਰਿਆ ਇੰਨੇ ਇੰਨੇ ਸਾਲ ਇੱਕ ਕੰਨ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਸ ਬਹੁਤ ਔਖਾ ਕੰਮ ਹੈ। ਨਾਟਕਾਂ ਦੇ ਵਿੱਚ ਡਾਕਟਰ ਅਤਰ ਸਿੰਘ ਹੁੰਦੇ ਸੀ, ਬਾਬਾ ਫਰੀਦ ਚੇਅਰ ਦੇ ਹੈੱਡ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ।
ਠੀਕ ਹੈ।
ਅਸੀਂ ਪੰਜਾਬੀ 'ਚ ਰਮਾਇਣ ਕੀਤੀ 3 ਘੰਟੇ, ਘੱਟੋ ਘੱਟ ਮਤਲਬ ਛੋਟੀ ਕਰਕੇ, ਤੇ ਖਾਸ ਖਾਸ ਸੀਨ ਸੀ ਉਹ ਰਮਾਇਣ ਕੀਤੀ।
ਠੀਕ।
ਮੈਨੂੰ ਕਹਿੰਦੇ ਤੂੰ ਹਨੂੰਮਾਨ ਜੀ ਦਾ ਰੋਲ ਕਰੇਂਗਾ।
ਹਾਂ।
ਮੈਂ ਕਿਹਾ 55 ਕਿਲੋ ਦਾ ਮੈਂ ਸੁੱਕਿਆ ਜਾਂ ਤੁਹਾਡੇ ਵਰਗਾ ਪਤਲਾ। ਮੈਂ ਕਿਹਾ ਹਨੂੰਮਾਨ ਅਸੀਂ ਯਾਰ ਇੱਥੇ ਸ਼ੇਰਪੁਰ ਦੇਖਦੇ ਰਹੇ ਹਾਂ ਨਾਟਕ, ਉਹ ਢਿੱਡ ਲਾ ਮੋਟੇ ਮੋਟੇ ਲਾ ਲਏ, ਕੀ ਸੁਗਰੀਵ ਕੀ ਬਾਲੀ ਕੀ ਸਾਰੇ ਸਾਰੇ ਇਹੋ ਜਿਹੇ ਹੁੰਦੇ ਸੀ।
ਹਾਂ।
ਮੈਂ ਕਿਹਾ ਮੇਰੇ ਲੋਕ ਹੱਸਣਗੇ। ਅੱਛਾ ਤੂੰ ਡਾਇਰੈਕਟਰ ਬਣ ਗਿਆ, ਤਿਆਰ ਕਰ। ਗੁਰੂ ਤਾਂ ਹੀ ਹੁੰਦੇ ਨੇ। ਮੈਂ ਫਿਰ ਆਪਣੀਆਂ ਸਕੀਮਾਂ ਲਾ ਲਾ ਕੇ ਹਨੂੰਮਾਨ ਜੀ ਦਾ ਐਸਾ ਰੋਲ ਕੀਤਾ। ਡਾਕਟਰ ਅਤਰ ਸਿੰਘ ਨੇ ਲਿਖਿਆ ਅੰਗਰੇਜ਼ੀ 'ਚ ਇੱਕੋ ਹੀ ਲਾਈਨ ਸੀ ਬਹੁਤ ਸੋਹਣੀ, ਕਹਿੰਦੇ Sardar Sohi has given new dimension to Hanuman, ਨਵਾਂ ਹੀ ਰੂਪ ਦਿੱਤਾ ਹਨੂੰਮਾਨ ਨੂੰ। ਬਹੁਤ ਥੋੜ੍ਹੀ ਜਿਹੀ ਨੱਕ ਵਾਲੀ ਆਵਾਜ਼ ਕਰ ਲਈ, ਕਿਉਂਕਿ ਉਹ ਵਾਨਰ ਮਤਲਬ ਬੰਦਰ, ਬੰਦਰਾਂ ਦੀ ਸੁਧਰੀ ਹੋਈ ਜਿਹੜੀ ਕਲਾਸ ਸੀ ਉਹ ਵਾਨਰ ਸੀਗੇ, ਵਾਨਰਾਂ ਦੇ ਸੈਨਾਪਤੀ ਹੁੰਦੇ ਸੀ ਹਨੂੰਮਾਨ।
ਹਾਂਜੀ। ਠੀਕ।
ਉਹ ਫਿਰ ਨੇਜ਼ਲ ਵੌਇਸ ਕਰ ਲਈ ਹਲਕਾ ਜਿਹਾ, ਕਦੇ ਕਦੇ ਜਿਵੇਂ ਬੰਦਰ ਟਪੂਸੀ ਮਾਰਦਾ ਹਲਕੀ ਜਿਹੀ, ਇਹ ਨਹੀਂ ਬਈ ਖਿੱਲੀ ਉੱਡ ਜੇ।
ਹਾਂ, ਖੇਲੀ ਜਾਓ।
ਹੂੰ।
ਹਨੂੰਮਾਨ ਨੂੰ ਸਾਰਾ ਹਿੰਦੁਸਤਾਨ ਪੂਜਦਾ, ਤਾਂ ਆਪਾਂ ਨਹੀਂ ਪੂਜਦੇ, ਚਲੋ ਸਿੱਖ ਆਪਣਾ ਗੱਲ ਅਲੱਗ ਹੈ, ਪਰ ਦੂਜੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ।
ਹੂੰ। ਹਾਂਜੀ। ਕਰਨਾ ਜੀ।
ਹੁਣ ਤਾਂ ਬੜਾ ਤਕੜਾ ਮਾਮਲਾ ਹੋਇਆ ਸਾਰੇ ਪਾਸੇ ਹੀ,
ਹਾਂ ਜੀ।
ਉਦੋਂ ਇਹ ਨਹੀਂ ਸੀ ਹੁੰਦਾ।
ਉਦੋਂ ਹੈ ਨਹੀਂ ਸੀ ਇਹ ਚੀਜ਼ਾਂ ਜੀ, ਉਦੋਂ ਬਹੁਤ ਫਰਕ ਸੀ।
ਹਾਂ ਹੁਣ ਤਾਂ
ਅਸੀਂ ਆਹ ਗੱਡੀ 'ਚ ਵੀ ਇਹੀ ਗੱਲਾਂ ਕਰਦੇ ਆਂਗੇ।
ਜਦ ਦਾ ਇਹ ਆਇਆ ਨਾ ਕੰਜਰ, ਉਦੋਂ ਦਾ ਕੰਮ ਖਰਾਬ ਹੋ ਗਿਆ।
ਹੂੰ। ਹੂੰ।
ਬਾਹਲਾ ਫਰਕ, ਹੁਣ ਤਾਂ ਗੱਲਾਂ ਹੀ ਇਹ ਕਰੀ ਜਾਂਦਾ, ਉਹ ਆਏ ਆ, ਉਹ ਆਏ ਆ, ਬਸ
ਹਾਂ ਹੋਰ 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 ਹੋਰ
ਕੱਟੜਪੰਥੀ
ਆਹੀ ਕੁਛ ਕਰੀ ਜਾਂਦਾ।
ਹਾਂ ਸਾਰੇ ਮੁੰਡਿਆਂ ਦੇ, ਇੱਕ ਮੁੰਡਾ ਮੇਰਾ ਦੋਸਤ ਹੈ ਹਿਮਾਚਲ ਦਾ,
ਨਾਲ ਸਾਰਾ ਕੁਝ ਖਰਾਬ ਕਰੀ ਜਾਂਦੇ।
ਹਾਂ ਜੀ।
ਮੈਂ ਕਿਹਾ ਤੈਨੂੰ ਕੀ ਹੋ ਗਿਆ? ਉਹ ਲੱਭ ਲੱਭ ਕੇ ਪਤਾ ਨਹੀਂ ਕਿੱਥੋਂ ਕਿੱਥੋਂ, ਆਹ ਮੰਦਰ ਫਲਾਣਾ ਮੰਦਰ ਫਲਾਣਾ ਮੰਦਰ, ਉੱਥੇ ਖੁਦਾਈ ਹੋਈ, ਉੱਥੇ ਆਹ ਨਿਕਲੇ ਇੰਨੇ ਸਾਲ ਪੁਰਾਣੇ ਹਿੰਦੂ ਧਰਮ ਫਲਾਣਾ। ਮੈਂ ਕਿਹਾ ਯਾਰ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਤੂੰ ਚੰਗਾ ਭਲਾ ਰਾਈਟਰ ਹੁੰਦਾ ਸੀ ਵਧੀਆ।
ਬਸ ਜੀ। ਹਾਂ, ਸਹੀ ਹੈ।
ਹਾਂ ਹਾਂ ਉਲਝਾ ਤੇ।
ਅਲਝਾ ਤੇ ਜੀ ਲੋਕ। ਹਾਂ।
ਚਲੋ ਓਕੇ ਜੀ, ਖਾਲਸਾ
ਧੰਨਵਾਦ ਜੀ ਬਹੁਤ ਬਹੁਤ ਖੜਨ ਲਈ
ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ।
ਤੁਹਾਡਾ।